ਇੰਨੀਆਂ ਵੱਡੀਆਂ ਵੱਡੀਆਂ ਗੱਲਾਂ, ਸਰਕਾਰਾਂ ਆਮ ਬੰਦਿਆਂ ਨੂੰ ਅਸੀਂ ਟਿਕਟਾਂ ਦਵਾਂਗੇ, ਕੋਈ ਸਰਕਾਰੀ ਕੋਟੀ, ਵੀਆਈਪੀ ਕਲਚਰ ਖਤਮ। ਮੈਨੂੰ ਕੋਈ ਸਿਕਿਉਰਿਟੀ ਦੀ ਲੋੜ ਹੀ ਨਹੀਂ, ਮੈਂ ਤਾਂ ਤੁਹਾਡੇ ਵਰਗਾ ਆਮ ਹੈਗਾ। ਨਾ ਕੋਈ ਸਰਕਾਰੀ ਮਕਾਨ ਲਵਾਂਗੇ, ਨਾ ਕੋਈ ਸਿਕਿਉਰਿਟੀ ਲਵਾਂਗੇ, ਨਾ ਕੋਈ ਵੀਆਈਪੀ ਟ੍ਰੀਟਮੈਂਟ ਹੋਗੀ। ਜੇ ਨੀਂਹ ਪੱਥਰ ਵੀ ਹੋਣਗੇ, ਉੱਥੇ ਮਜ਼ਦੂਰਾਂ ਦਾ ਨਾਂ ਲਿਖਿਆ ਜਾਊਗਾ, ਸਾਡਾ ਨਹੀਂ। ਸਾਰੀ ਹਵਾ 'ਚ ਹਵਾਈ ਕੀ ਗੱਲਾਂ। ਇੰਨਾ ਰੰਗਲਾ ਪੰਜਾਬ ਹੋਊਗਾ ਕਿ ਧੱਕਾ ਹੀ ਕੋਈ ਨਹੀਂ ਲੱਗੂਗਾ। ਸਾਰੇ ਕੱਚੇ ਮੁਲਾਜ਼ਮ ਪੱਕੇ ਹੋ ਜਾਣਗੇ, ਬਾਹਰੋਂ ਆ ਕੇ ਲੋਕੀ ਕੰਮ ਕਰਨਗੇ, ਬੱਚੇ ਨਹੀਂ ਬਾਹਰ ਜਾਣਗੇ। ਆਹ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਏ ਇਹਨਾਂ ਨੂੰ ਹਰ ਮਹੀਨੇ ਇਹਨਾਂ ਦੇ ਖਾਤੇ ਵਿੱਚ ਆਣਗੇ। ਕਿਸਾਨਾਂ ਦੇ ਕੋਈ ਆਪਦਾ ਆ ਜਾਈ ਤੇ ਕਿਸਾਨ ਦੇ ਗਰਦੌਰੀਆਂ ਬਾਅਦ ਨੂੰ ਹੋਣਗੀਆਂ, ਪਹਿਲਾਂ ਦੇ ਖਾਤੇ ਵਿੱਚ ਪੱਚੀ ਹਜ਼ਾਰ ਰੁਪਏ ਆਣਗੇ। ਮਰੀ ਹੋਈ ਮੁਰਗੀ ਦਾ, ਬੱਕਰੀ ਦਾ ਵੀ ਮੈਂ ਮੁਆਵਜ਼ਾ ਦਵਾਂਗਾ, ਸਾਰੀ ਫਸਲਾਂ ਦੀ ਐਮਐਸਪੀ। ਕੋਈ ਕਸਰ ਛੱਡੀ ਸੀ? ਕੋਈ ਇੱਕ ਵੀ, ਮਤਲਬ ਇੱਕ ਕੋਈ ਕੋਈ ਕਸਰ ਨਹੀਂ। ਮੈਂ ਜੋ ਬੋਲਣਾ ਸੀ ਬੋਲ ਦੋ ਤਾਂ ਕਿ ਕੁਰਸੀ ਤਾਂ, ਕਿਉਂਕਿ ਝੂਠ ਦੇ ਜਾਲ 'ਚ ਕੋਈ ਰਹਿ ਨਾ ਜਾਏ, ਸਾਰੇ ਹੀ ਫਸ ਜਾਣ। ਤੇ ਫਸੇ ਵੀ ਤਕੜੇ ਹੋ ਕੇ ਪੰਜਾਬੀ। ਜਿੰਨਾ ਵੱਡਾ ਝੂਠ ਮਾਰਿਆ, ਉਨੀ ਵੱਡੀ ਇਹਦੀ ਸਰਕਾਰ ਬਣਾਤੀ। ਹੁਣ ਸਰਕਾਰ ਬਣੇ ਢਾਈ ਸਾਲ ਹੋ ਗਏ, ਸਾਨੂੰ ਕੋਈ ਗਾਰੰਟੀ ਤਾਂ ਨਹੀਂ ਦਿੱਤੀ ਸੀ ਇਹਨਾਂ ਨੇ। ਲੁੱਟਾਂ ਖੋਹਾਂ, ਚੋਰੀਆਂ ਚਕੇਰੀਆਂ, ਫਿਰੌਤੀਆਂ, ਗੈਂਗਸਟਰ ਦਾ ਰਾਜ ਲੈ ਕੇ ਆਵਾਂਗਾ, ਸਿਖਰਾਂ ਤਾਈਂ ਨਸ਼ੇ ਗਲੀ ਗਲੀ ਪੰਜਾਬ ਤੇ ਪਹੁੰਚਾ ਦਾਂਗਾ, ਘਰ ਘਰ ਤਾਈਂ ਬੇਰੋਜ਼ਗਾਰੀ ਪਹੁੰਚਾ ਦਾਂਗੇ। ਇਹਨਾਂ ਦੀ ਤਾਂ ਗਾਰੰਟੀ ਦਿੱਤੀ ਨਹੀਂ ਸੀ। ਇੱਕ ਮੌਕਾ ਜਿਹੜੇ ਮੰਗ ਕੇ ਗਏ ਸੀ, ਇਹਨੇ ਇੱਕ ਮੌਕਾ ਮੰਗਿਆ ਸੀ ਕੇਜਰੀਵਾਲ ਨੇ, ਮੁੜ ਕੇ ਕਦੇ ਪੰਜਾਬ 'ਚ ਨਜ਼ਰ ਆਇਆ? ਖਜ਼ਾਨਾ ਖਾ ਛੱਡਿਆ ਸਾਡਾ, ਗਿਰਵੀ ਕਰਤਾ ਸਾਰਾ ਪੰਜਾਬ ਆਪਦੀ ਕੁਰਸੀ ਦੀ ਖਾਤਰ ਕੇਜਰੀਵਾਲ ਦੀ ਸਿਆਸਤ ਨੂੰ ਚਮਕਾਉਣ ਵਾਸਤੇ। ਅੱਜ ਕਿੰਨਾ ਦੁੱਖ ਹੁੰਦਾ ਹੈ ਮੈਨੂੰ ਕਿ ਜਿੱਥੇ ਤੁਹਾਡੇ ਮੰਡੀ 'ਚ ਤੁਹਾਡੇ ਵਿਕਾਸ ਦੇ ਕੰਮਾਂ ਵਾਸਤੇ ਕਰੋੜਾਂ ਰੁਪਏ, ਤੁਹਾਡਾ ਵਾਟਰ ਸਪਲਾਈ ਹੋਏ, ਸੀਵਰ ਹੋਏ, ਗਲੀਆਂ ਨਾਲੀਆਂ, ਜੇ ਜੇ ਦਵਾਨੀ ਆਈ ਹੈ। ਮੈਂ ਪੁੱਛ ਰਹੀ ਸੀ ਪ੍ਰਧਾਨ ਸਾਹਿਬ ਨੂੰ, ਮੈਂ ਕਿਹਾ ਗੋਲਡੀ ਜੀ, ਇਹ ਸੀਵਰ ਵਾਸਤੇ ਤਾਂ ਕਿੰਨਾ ਆਪਾਂ ਮੱਥਾ ਮਾਰਿਆ, ਪੰਜ ਛੇ ਕਰੋੜ, ਹੁਣ ਤਾਂ ਤੁਹਾਨੂੰ ਮਸ਼ੀਨ ਵੀ ਮੈਂ ਲੈ ਕੇ, ਫੇਰ ਵੀ ਕਿਉਂ ਸੀਵਰ ਦਾ ਕੰਮ ਨਹੀਂ? ਕਹਿੰਦੇ ਬੀਬਾ ਜੀ ਕੀ ਕਰੀਏ, ਸੱਤ ਸਾਲ 'ਚ ਦਵਾਨੀ ਨਹੀਂ ਆਈ, ਉਹਦੀ ਮੇਨਟੇਨੈਂਸ ਤਾਂ ਕੁਛ ਸਫਾਈ ਤੱਕ ਨਹੀਂ ਹੋਈ। ਹਰ ਪੰਜ ਸਾਲ ਸਫਾਈ ਹੋਣੀ ਚਾਹੀਦੀ ਹੈ। ਸੀਵਰ ਬਣਾਉਣਾ ਤਾਂ ਦੂਰ ਦੀ ਗੱਲ, ਸਫਾਈ ਵੀ ਕਰ ਦੋ ਤੁਸੀਂ। ਮੈਂ ਕਹਿੰਦੀ ਪੰਜਾਬ ਦੇ ਵਿਕਾਸ ਤੇ ਝਾੜੂ ਮਾਰਤਾ, ਪੰਜਾਬ ਦੇ ਲੋਕਾਂ ਦੀ ਉਮੀਦਾਂ ਤੇ ਝਾੜੂ ਮਾਰਤਾ। ਹੁਣ ਤਾਂ ਜੇ ਕੋਈ ਗੈਰਤ ਜਾਂ ਕੋਈ ਅਣਖ ਰਹਿ ਗਈ ਨਾ ਪੰਜਾਬੀਆਂ 'ਚ, ਇਹਨਾਂ ਝੂਠਿਆਂ ਦੇ ਉੱਤੇ ਜੇ ਤੁਸੀਂ ਝਾੜੂ ਮਾਰੋਗੇ ਤਾਂ ਹੀ ਪੰਜਾਬ ਬਚੂਗਾ, ਨਹੀਂ ਤਾਂ ਪੰਜਾਬ ਨਹੀਂ ਬਚ ਸਕਦਾ। ਇਹੋ ਜਿਹੇ ਹਾਲਾਤ ਪੈਦਾ ਹੋ ਗਏ ਨੇ। ਇੱਕ ਇੱਟ ਵਿਕਾਸ ਦੀ ਨਹੀਂ। ਮੈਂ ਇਹਨਾਂ ਤਾਂ ਮੈਂ ਕਹਿ ਸਕਦੀ ਹਾਂ ਤੁਹਾਡੇ ਪਿੰਡ, ਤੁਹਾਡੇ ਇੱਥੇ ਮੰਡੀ ਤੇ ਜੇ ਮੈਂ ਕੰਮ ਗਿਣਾ ਦਵਾਂ, ਲੈ ਮੈਂ ਆਪਣੇ ਹਲਕੇ ਦੇ ਮੈਂ ਕਵਾਂ ਵੀ ਪਹਿਲੀ ਵਾਰੀ ਤੁਸੀਂ ਮੈਨੂੰ ਬਣਾਇਆ, ਸਭ ਤੋਂ ਵੱਡਾ ਕਾਰਖਾਨਾ ਆ ਬਠਿੰਡਾ ਰਿਫਾਈਨਰੀ ਤੁਹਾਡੇ ਗੁਆਂਢ 'ਚ ਹੈ। ਪਹਿਲੇ ਤਾਂ ਰਿਫਾਈਨਰੀ ਜਦ ਬਣ ਰਹੀ ਸੀ, ਕਿੰਨੇ ਲੱਖਾਂ ਨੂੰ ਉੱਥੇ ਮਜ਼ਦੂਰੀ ਮਿਲੀ। ਕੋਈ ਮਜ਼ਦੂਰੀ ਕਰੇ, ਕੋਈ ਢੋਆ ਢੋਆਈ, ਕੋਈ ਟਰੱਕ ਦਾ, ਕੋਈ ਲੱਕੜ ਦਾ, ਕੋਈ ਪੱਥਰ ਦਾ, ਕੋਈ ਇੱਟਾਂ ਦਾ, ਸੌ ਕੰਮ ਉਹ ਮਿਲੇ। ਫਿਰ ਜਦੋਂ ਬਣ ਗਈ ਰਿਫਾਈਨਰੀ, ਪੰਜਾਬ ਦਾ ਸਭ ਤੋਂ ਵੱਡਾ ਕਾਰਖਾਨਾ ਆ ਤਲਵੰਡੀ ਸਾਬੋ 'ਚ, ਕਿੰਨਾ ਵੱਡਾ ਰੋਜ਼ਗਾਰ ਦਾ ਸਾਧਨ ਉਸ ਰਿਫਾਈਨਰੀ ਦੇ ਨਾਲ ਜੁੜਿਆ। ਦੂਜੀ ਵਾਰੀ ਮੌਕਾ ਬਖਸ਼ਿਆ ਮੈਂ ਤੁਹਾਡੇ ਗਵਾਂਢ 'ਚ ਘੁੱਦਾ ਪਿੰਡ, ਟਿੱਬਿਆਂ ਦਾ ਪਿੰਡ ਕਹਿਲਾਂਦਾ ਸੀ ਕਿ ਨਹੀਂ? ਜ਼ਮੀਨ ਤੱਕ ਨਹੀਂ ਵਿਕਦੀ ਸੀ ਕਿਉਂਕਿ ਇਕੱਲੇ ਟਿੱਬੇ ਹੁੰਦੇ ਸੀ। ਫਿਰ ਇੱਕ ਸੈਂਟਰਲ ਯੂਨੀਵਰਸਿਟੀ ਆਉਣ ਦੇ ਨਾਲ ਹੁਣ ਉਹ ਪਿੰਡ ਹੈ ਕਿ ਨਿੱਕਾ ਜਿਹਾ ਸ਼ਹਿਰ ਬਣਿਆ ਹੋਇਆ ਹੈ।
ਤੀਜੀ ਵਾਰੀ ਤੁਸੀਂ ਸੇਵਾ ਬਖਸ਼ੀ, ਪੰਜਾਬ ਦਾ ਸਭ ਤੋਂ ਵੱਡਾ ਹਸਪਤਾਲ, ਉਹ ਜਾ ਕੇ ਦੇਖੋ AIIMS, medical college, nursing college ਤੇ ਹਸਪਤਾਲ ਕਿਹਨੇ ਦੇਖਿਆ? ਹੱਥ ਖੜੇ ਕਰਕੇ ਦੱਸੋ ਕਿ ਮੰਨਦੇ ਹੋ ਕਮਾਲ ਦੀ ਚੀਜ਼ ਬਣੀ? ਹਾਂ, ਤੇ ਆਹ ਕਾਂਗਰਸੀ ਲੜਦੇ ਸੀ ਅਸੀਂ ਬਣਨ ਨਹੀਂ ਦੇਵਾਂਗੇ, ਦੇਖੋ ਕਿਵੇਂ ਬਣਾਉਂਦੀ ਹੈ, ਨਹੀਂ ਬਣਨ ਦੇਵਾਂਗੇ। ਮੈਂ ਕਿਹਾ ਮੈਨੂੰ ਪਤਾ ਨਾ ਕਿਵੇਂ ਲੜ ਝਗੜ ਕੇ ਮੈਂ ਲੈ ਕੇ ਆਈ, ਕਿਵੇਂ ਨਹੀਂ ਬਣਦਾ। ਪਰਮਾਤਮਾ ਦੀ ਕਿਰਪਾ।
ਸੋਨੀ ਨੇ ਉਦਘਾਟਨ ਤੇ ਕਹਤਾ ਸੀ ਮੈਂ ਬਠਿੰਡੇ ਲਿਆਉਣੀ ਹੁੰਦਾ ਸੀ ਬੀਬੀ ਧੱਕੇ ਨਾਲ ਲੈ ਜੀ।
ਹਾਂ, ਉਹ ਉਹੀ ਉਹ ਵੀ ਕਹਿ ਕੇ ਗਿਆ ਸੀ ਤੇ ਇਹ ਖਹਿਰਾ ਕਹਿੰਦਾ ਸੀ ਜਦ ਵੋਟਾਂ ਲੈਣ ਆਇਆ ਸੀ ਪਿਛਲੀ ਵਾਰ ਲੜ ਕੇ ਗਿਆ ਸੀ ਮੇਰੇ ਖਿਲਾਫ, ਪੂਰਾ ਜ਼ੋਰ ਕੈਪਟਨ ਕਹਿੰਦਾ ਬਣਨ ਨਹੀਂ ਦੇਵਾਂ। ਮੈਂ ਕਿਹਾ ਮੈਨੂੰ ਪਤਾ ਮੈਂ ਉੱਥੇ ਕਿਵੇਂ ਤਰਲੇ ਮਿੰਨਤੇ ਕੱਢ ਕੇ ਲੜ ਲੁੜ ਕੇ ਕਿਵੇਂ ਮੈਂ ਲੈ ਕੇ ਆਈ ਹਾਂ, ਦੇਖਦੀ ਹਾਂ ਕਿਵੇਂ ਨਹੀਂ ਬਣਦਾ। ਤੇ ਅੱਜ ਇਹਦੇ ਬਣਨ ਦੇ ਨਾਲ ਅਜੇ ਤਾਂ ਸ਼ੁਰੂਆਤ ਹੈਗੀ, ਤੁਸੀਂ ਅੱਗੇ ਅੱਗੇ ਜਾ ਕੇ ਦੇਖੋ ਇਸ ਪੂਰੇ ਇਲਾਕੇ ਵਿੱਚ ਕਿਹੋ ਜਿਹੀ ਤਰੱਕੀ ਆਊਗੀ। ਚੰਡੀਗੜ੍ਹ ਇੱਕ ਪੀਜੀ ਆਇਆ ਆ ਤੇ ਇਹੋ ਜਿਹਾ ਚੰਡੀਗੜ੍ਹ ਬਣ ਗਿਆ ਕਿ ਦੇਸ਼ ਜਾਂ ਸਾਡੇ ਸੂਬੇ ਦੀ ਰਾਜਧਾਨੀ। ਤੇ ਮੈਂ ਕਹਿੰਦੀ ਸੀ ਕਿ ਮੈਨੂੰ ਕਹਿੰਦੇ ਪਿਛੜਿਆ ਹੋਇਆ ਹਲਕਾ, ਪਿਛੜਾ ਇਲਾਕਾ, ਮੈਂ ਵੀ ਇੱਕ ਸੈਂਟਰਲ ਯੂਨੀਵਰਸਿਟੀ ਲੈ ਕੇ ਤੇ ਇੱਕ ਏਮਸ ਲੈ ਕੇ ਆਈ ਕਿ ਇਹ ਵੀ ਚੰਡੀਗੜ੍ਹ ਤੋਂ ਘੱਟ ਨਹੀਂ ਹੋਗਾ, ਆਪਾਂ ਇੱਥੇ ਲੈ ਕੇ ਜਾਣਾ ਹੈ। ਲੇਕਿਨ ਦੋ ਹਜ਼ਾਰ ਸਤਾਰਾਂ ਚ ਲੋਕਾਂ ਨੇ ਸਰਕਾਰ ਬਦਲਤੀ, ਸਾਨੂੰ ਉਮੀਦ ਨਹੀਂ ਸੀ ਵੀ ਜਿੰਨੇ ਕੰਮ ਕੀਤੇ ਨੇ ਲੋਕੀ ਸਾਡਾ ਸਾਥ ਦੇਣਗੇ, ਲੇਕਿਨ ਪੰਜਾਬ ਦੇ ਲੋਕੀ ਇਹਨਾਂ ਦੇ ਝੂਠੇ ਭੰਡੀ ਪ੍ਰਚਾਰ ਤੇ ਲਾਰਿਆਂ ਦੇ ਵਿੱਚ ਫਸ ਗਏ। ਸੋ ਅੱਜ ਵੀ ਮੈਂ ਤੁਹਾਨੂੰ ਬੇਨਤੀ ਕਰਦੀ ਹਾਂ, ਸਾਡੇ ਵਿਕਾਸ ਦੇ ਕੰਮ ਜਿੱਥੇ ਛੱਡ ਕੇ ਗਏ ਸੀ ਉੱਥੇ ਠੱਪ ਹੋ ਗਏ, ਭਾਵੇਂ ਸਹੂਲਤਾਂ ਸੀਗੀਆਂ ਉਹ ਵੀ ਉੱਥੇ ਖੜ ਗਈਆਂ, ਇੱਕ ਇੱਕ ਮੰਡੀ ਦਾ ਪਿੰਡ ਦਾ ਵਿਕਾਸ ਦਾ ਕੰਮ ਉੱਥੇ ਦੇ ਉੱਥੇ ਖੜੇ ਹੋਏ ਆ। ਲੇਕਿਨ ਜਿਹੜੇ ਖਜ਼ਾਨੇ 'ਚੋਂ ਆਪਾਂ ਇਹ ਵਿਕਾਸ ਕਰਦੇ ਸੀ ਜਾਂ ਸਹੂਲਤਾਂ ਦਿੰਦੇ ਸੀ, ਹਰ ਪਿੰਡ 'ਚ ਹਰ ਸ਼ਹਿਰ ਵਿੱਚ ਕੰਮ ਕਰਦੇ ਸੀਗੇ, ਉਸ ਖਜ਼ਾਨੇ ਨੂੰ ਜਦ ਦੂਜਿਆਂ ਦੇ ਹੱਥ 'ਚ ਆਇਆ ਤੁਹਾਨੂੰ ਹੈਰਾਨੀ ਹੋਊਗੀ, ਜਿੰਨਾ ਕਰਜ਼ਾ ਪੰਜਾਬ 'ਚ ਪੰਜਾਹ ਸਾਲਾਂ 'ਚ ਕਿਸੇ ਪਾਰਟੀ ਨੇ ਨਹੀਂ ਚੜਾਇਆ ਸੀ, ਇਹ ਝਾੜੂ ਤੇ ਪੰਜੇ ਨੇ ਰਲ ਕੇ ਦੋ ਲੱਖ ਕਰੋੜ ਦਾ ਕਰਜ਼ਾ ਪੰਜਾਬ ਦੇ ਖਜ਼ਾਨੇ ਦੇ ਉੱਤੇ ਚਾੜਤਾ, ਜਿਹਦੇ ਵਿੱਚੋਂ ਨਾ ਕੋਈ ਹਸਪਤਾਲ, ਨਾ ਕੋਈ ਸਕੂਲ, ਨਾ ਕੋਈ ਇੱਟ ਡਿਵੈਲਪਮੈਂਟ ਨਹੀਂ, ਨਾ ਕੋਈ ਨੌਕਰੀ। ਰੱਜ ਕੇ ਇਸ ਖਜ਼ਾਨੇ ਨੂੰ ਲੁੱਟ ਕੇ ਜਾਂ ਜੇਬਾਂ ਭਰੀਆਂ ਨੇ ਜਾਂ ਕੇਜਰੀਵਾਲ ਦੀ ਸਿਆਸਤ ਦੇਸ਼ ਭਰ 'ਚ ਚਮਕਾਈ ਹੈ ਆਪਦੀ ਕੁਰਸੀ ਦੀ ਖਾਤਰ। ਤੇ ਫਿਰ ਅੱਜ ਕਿਹੜੇ ਮੂੰਹ ਦੇ ਨਾਲ ਵੋਟਾਂ ਮੰਗਣ ਵਾਸਤੇ ਆਉਂਦੇ ਨੇ? ਜੇ ਪੰਜ ਸਾਲ ਮੌਕਾ ਦਿੱਤਾ, ਕਿਸੇ ਦੇ ਘਰ 'ਚ ਨੌਕਰੀ ਨਹੀਂ ਦਿੱਤੀ, ਕਿਸੇ ਨੂੰ ਭੱਤਾ ਬੇਰੋਜ਼ਗਾਰੀ ਨਹੀਂ ਦਿੱਤਾ, ਕਿਸੇ ਦਾ ਕਰਜ਼ਾ ਮਾਫ ਨਹੀਂ ਕੀਤਾ, ਮੋਬਾਈਲ ਫੋਨ ਤੱਕ ਨਹੀਂ ਦਿੱਤਾ, ਨਸ਼ੇ ਨਹੀਂ ਖਤਮ, ਗੁਟਕਾ ਸਾਹਿਬ ਦੀ ਸਹੁੰ ਖਾਣ ਵਾਲਿਆਂ ਤੇ ਆਹ ਜਿਹੜੇ ਕਹਿੰਦੇ ਸੀ ਦਸ ਦਿਨਾਂ ਦੀ ਖੇਡ ਹੈ, ਕੇਜਰੀਵਾਲ ਕਹਿੰਦਾ ਹੈ, ਕਹਿੰਦਾ ਇਮਾਨਦਾਰ ਮੁੱਖ ਮੰਤਰੀ ਮੇਰੇ ਵਰਗਾ ਦਸ ਦਿਨਾਂ 'ਚ। ਅੱਜ ਇੰਨੀਆਂ ਭੈਣਾਂ ਬੈਠੀਆਂ, ਸੰਗਤ ਨੂੰ ਮੈਂ ਪੁੱਛਣਾ ਚਾਹੁੰਦੀ ਹਾਂ, ਨਸ਼ੇ ਖਤਮ ਹੋਏ ਗਏ ਹੋਏ ਨੇ ਕਿ ਦਸ ਗੁਣਾ ਹੋਰ ਵਧੇ ਨੇ? ਵਧੇ ਨੇ ਨਾ। ਤੇ ਜਿਹੜੇ ਸਾਨੂੰ ਭੰਡਦੇ ਸੀ ਕਿ ਆਹ ਨਸ਼ੇ ਵੇਚਦੇ ਨੇ, ਤੇ ਫਿਰ ਸਾਡੀ ਸਰਕਾਰ ਗਏ ਤਾਂ ਸੱਤ ਸਾਲ ਹੋ ਗਏ, ਜੇ ਅਸੀਂ ਵੇਚਦੇ ਫੜ ਕੇ ਸਾਨੂੰ ਸਿੱਟਣਾ ਸੀ ਜੇਲ੍ਹ ਤੇ, ਤੇ ਖਤਮ ਕਰਨਾ ਸੀ। ਮੈਂ ਸਾਡੀ ਸਰਕਾਰ ਸੀ, ਤੁਹਾਡੇ ਮੰਡੀ 'ਚ ਜਾਂ ਪੰਜਾਬ 'ਚ ਕਿਸੇ ਨੇ ਚਿੱਟੇ ਦਾ ਨਾਂ ਸੁਣਿਆ ਸੀ? ਮੰਡੀ 'ਚ ਕੋਈ ਚਿੱਟਾ ਹੁੰਦਾ ਸੀ ਦਸ ਸਾਲ ਪਹਿਲੇ? ਨਹੀਂ ਹੁੰਦਾ ਸੀ ਨਾ, ਕਿਉਂਕਿ ਤੁਹਾਡੀ ਸਰਕਾਰ ਇਹ ਨਸ਼ੇ ਵੀ ਫੜਦੀ ਸੀ ਤੇ ਨਸ਼ੇ ਵੇਚਣ ਵਾਲਿਆਂ ਨੂੰ ਵੀ ਫੜਦੀ ਸੀ, ਤਾਂ ਕਿ ਆਹ ਨਸ਼ਾ ਤੁਹਾਡੇ ਤੇ ਤੁਹਾਡੇ ਬੱਚਿਆਂ ਤਾਈਂ ਨਾ ਪਹੁੰਚੇ। ਤੇ ਇਹਨਾਂ ਸੱਤ ਸਾਲਾਂ 'ਚ ਦੋਵੇਂ ਪੰਜੇ ਤੇ ਝਾੜੂ ਨੇ ਗਲੀ ਗਲੀ ਪੰਜਾਬ 'ਚ ਸ਼ਰੇਆਮ ਨਸ਼ਾ ਪਹੁੰਚਾਤਾ ਹੈ। ਮਗਰਮੱਛ ਫੜੇ ਨਹੀਂ, ਮਗਰਮੱਛਾਂ ਦੇ ਨਾਲ ਭਾਈਵਾਲੀ ਪਾਈ ਬੈਠੇ ਨੇ।
ਕਿ ਆਓ ਸਾਨੂੰ ਪੈਸੇ ਦਿਓ, ਉਹਦੇ ਬਾਅਦ ਜਾਓ ਤੁਸੀਂ ਪੰਜਾਬ ਦੀ ਜਵਾਨੀ ਖਾ ਜਾਓ, ਤੁਹਾਨੂੰ ਕੋਈ ਹੱਥ ਨਹੀਂ ਲਾਊਗਾ। ਅੱਜ ਕੱਲੇ ਮੈਂ ਤਾਂ ਨਹੀਂ ਕਹਿ ਰਹੀ, ਕੁੰਵਰ ਵਿਜੇ ਪ੍ਰਤਾਪ ਦਾ ਝਾੜੂ ਦਾ ਐਮਐਲਏ ਹੈਗਾ ਨਾ, ਮੇਰਾ ਤਾਂ ਹੈ ਨਹੀਂ। ਅੰਮ੍ਰਿਤਸਰ 'ਚ ਆਪਦੇ ਮੰਤਰੀ ਦੇ ਹਜ਼ੂਰੀ ਵਿੱਚ ਸਟੇਜ ਵਿੱਚ ਚੜ੍ਹ ਕੇ ਕੀ ਬੋਲਦਾ ਕਿ ਮੇਰੇ ਹਲਕੇ 'ਚ ਮੇਰੀ ਸਰਕਾਰ ਤੇ ਪੁਲਿਸ ਰਲ ਮਿਲ ਕੇ ਨਸ਼ੇ ਵਿਕਾ ਰਹੀ ਹੈ ਤੇ ਪੈਸੇ ਉੱਪਰ ਤਾਈਂ ਜਾ ਰਹੇ ਨੇ। ਤੇ ਬਿਲਕੁਲ ਸਹੀ ਹੈ, ਤੁਹਾਨੂੰ ਵੀ ਪਤਾ ਹੈ ਕਿ ਸਰਕਾਰੀ ਸ਼ਹਿ ਤੋਂ ਬਿਨਾਂ ਨਸ਼ੇ ਇਸ ਤਰ੍ਹਾਂ ਗਲੀ ਗਲੀ ਤੱਕ ਵਿਕ ਨਹੀਂ ਸਕਦੇ। ਰੋਜ਼ ਮਾਵਾਂ ਦੇ ਪੁੱਤ ਮਰ ਰਹੇ ਨੇ, ਪੜ੍ਹੇ ਲਿਖੇ ਬੱਚੇ ਬਾਹਰ ਜਾ ਰਹੇ ਨੇ, ਬਾਕੀ ਇੱਥੇ ਸਾਰੇ ਨਸ਼ੇ ਉਹਨਾਂ ਦੇ ਘਰ ਘਰ ਤੱਕ ਤਾਂ ਨਿੱਕੇ ਨਿੱਕੇ ਬੱਚਿਆਂ ਤਾਈਂ ਪਹੁੰਚ ਰਹੇ ਨਸ਼ਾ, ਡਕੈਤੀਆਂ ਫਿਰੌਤੀਆਂ ਅੱਡ ਚੱਲ ਰਹੀਆਂ ਨੇ। ਤੇ ਫਿਰ ਇੱਥੇ ਪੰਜਾਬ ਦਾ ਵਿਕਾਸ ਕਿਹੜੀ ਚੀਜ਼ 'ਤੇ ਹੋ ਰਿਹਾ? ਉਹ ਸਮਾਂ ਸਾਰੇ ਯਾਦ ਕਰਦੇ ਨੇ badal ਸਾਹਿਬ ਦੇ ਟਾਈਮ 'ਚ, ਜਿੱਥੇ ਅਮਨ ਸ਼ਾਂਤੀ ਹੁੰਦੀ ਸੀ, ਭਾਈਚਾਰਕ ਸਾਂਝ ਹੁੰਦੀ ਸੀ, ਸਹੂਲਤਾਂ ਮਿਲਦੀਆਂ ਸੀ, ਵਿਕਾਸ ਦੇ ਕੰਮ ਹੁੰਦੇ ਸੀ, ਪੰਜਾਬ ਅੱਗੇ ਵਧ ਰਿਹਾ ਸੀ। ਅੱਜ ਦੁੱਖ ਲੱਗਦਾ ਕਿ ਪੰਜਾਬ ਨੂੰ ਆਪਾਂ ਕਿੱਥੇ ਲਾ ਕੇ ਖੜਾ ਕਰਤਾ। ਤੇ ਜੇ ਸਰਕਾਰਾਂ ਬਣਾਉਣ ਦੀ ਤਾਕਤ ਸਾਡੇ ਹੱਥ 'ਚ ਹੈ ਤੇ ਫਿਰ ਕਿਤੇ ਨਾ ਕਿਤੇ ਤਾਂ ਆਹ ਵੀ ਮੰਨਣਾ ਪਊਗਾ ਕਿ ਅਸੀਂ ਗਲਤ ਫੈਸਲੇ ਕਰ ਲਏ। ਸੋ ਅੱਜ ਮੈਂ ਤੁਹਾਨੂੰ ਬੇਨਤੀ ਕਰਦੀ ਹਾਂ ਕਿ ਫੈਸਲਿਆਂ ਦਾ ਸੁਧਾਰ ਵੀ ਤੁਹਾਡੇ ਹੱਥ ਵਿੱਚ ਹੈ। ਆਓ ਤਕੜੇ ਹੋ ਕੇ ਝੂਠ ਮਾਰਨ ਵਾਲੀ ਪਾਰਟੀਆਂ ਦਾ ਝੂਠ ਨੂੰ ਨਕਾਰੀਏ, ਸੱਚੀ ਸੁੱਚੀ ਸਰਕਾਰ ਉਹ ਤਕੜੀ ਦੀ ਬਣਾਈਏ ਜਿਹੜੀ ਤੁਹਾਡੀ ਆਪਣੀ ਖੇਤਰੀ ਪਾਰਟੀ ਹੈ। ਆਹ ਦਿੱਲੀ ਵਾਲੀ ਪਾਰਟੀਆਂ ਜਿੰਨੇ ਇੱਥੇ ਆਈਆਂ ਨੇ, ਇਹਨਾਂ ਦੀ ਸਾਰਿਆਂ ਦੀ ਰਿਮੋਟ ਇਹਨਾਂ ਦੇ ਹਾਈ ਕਮਾਂਡ ਦੇ ਹੱਥ ਵਿੱਚ ਹੈ। ਇਹ ਸਭ ਦਿੱਲੀ ਦੇ ਗੁਲਾਮ ਨੇ। ਇਹ ਕੋਈ ਪੰਜਾਬ ਦੀ ਉੱਥੇ ਪਾਰਲੀਮੈਂਟ 'ਚ ਤੁਸੀਂ ਕੱਢ ਕੇ ਦੇਖ ਲਓ, ਪੰਜ ਸਾਲ ਕਾਂਗਰਸ ਪਾਰਟੀ ਦੇ ਉੱਥੇ ਅੱਠ ਨੌ ਬੰਦੇ ਸੀਗੇ, ਹੁਣ ਤਾਂ ਆਮ ਆਦਮੀ ਪਾਰਟੀ ਦੇ ਵੀ ਅੱਠ ਨੌ ਹੈ, ਕੱਲੇ ਦੋ ਅਕਾਲੀ ਦਲ ਦੇ ਸੀਗੇ। ਲੇਕਿਨ ਕੋਈ ਪੰਜਾਬ ਦਾ ਮਸਲਾ ਹੋਏ, ਕੋਈ ਲੜਾਈ ਹੋਏ, ਡਟ ਕੇ ਅਕਾਲੀ ਦਲ ਲੜਦਾ ਸੀ। ਇਹ ਤਾਂ ਰਾਹੁਲ ਗਾਂਧੀ ਦੇ ਪੰਜਾਬ ਹੜ੍ਹਾਂ 'ਚ ਡੁੱਬਿਆ, ਇਹ ਰਾਹੁਲ ਗਾਂਧੀ ਜ਼ਿੰਦਾਬਾਦ ਕਰਕੇ ਉਹ ਰਾਹੁਲ ਗਾਂਧੀ ਦੀ ਉਹਦੀ ਤੇ ਉਹਨੂੰ ਕਿਉਂ ਪਾਰਲੀਮੈਂਟ 'ਚੋਂ ਕੱਢਿਆ, ਉਹ ਉਹਦੀ ਲੜਾਈ ਲੜੀ ਜਾਂਦੇ ਸੀ। ਜਦ ਪੰਜਾਬ 'ਚ ਕਿਸਾਨਾਂ ਦਾ ਮਸਲਾ ਚੱਲ ਰਿਹਾ ਚੱਲ ਰਿਹਾ ਸੀਗਾ, ਇਹ ਉੱਥੇ ਰਾਹੁਲ ਗਾਂਧੀ ਦਾ ਫੋਨ ਕਿਉਂ ਟੈਪ ਹੋਇਆ, ਪੈਗਾਸਸ ਵਾਸਤੇ ਰੌਲਾ ਪਾ ਰਹੇ ਸੀ। ਸੋ ਜਿਹੜੇ ਦਿੱਲੀ ਦੀ ਹਾਈ ਕਮਾਂਡ ਤੋਂ ਬਿਨਾਂ ਪੰਜਾਬ ਦਾ ਨਾਂ ਤੱਕ ਨਹੀਂ ਲੈ ਸਕਦੇ, ਫਿਰ ਇਹੋ ਜਿਹੇ ਉਮੀਦਵਾਰਾਂ ਨੂੰ ਭੇਜ ਕੇ ਆਪਾਂ ਕੀ ਕਰਨਾ? ਇਹਨਾਂ ਨੂੰ ਤਾਂ ਆਹ ਹੀ ਨਹੀਂ ਪਤਾ ਅੱਜ ਪਾਰਟੀਆਂ ਬਦਲੀਆਂ ਹੈ ਤੇ ਕੱਲ ਕਿਹੜੇ ਦਬਾਅ 'ਚ ਆ ਕੇ ਕਿੱਥੇ ਬਦਲ ਜਾਣਗੇ। ਸੋ ਬੇਨਤੀ ਕਰਦੀ ਹਾਂ, ਤੁਹਾਡੇ ਗਵਾਂਢ 'ਚ ਰਹਿੰਦੇ ਹਾਂ, ਹਮੇਸ਼ਾ ਇੱਕ ਪਰਿਵਾਰ ਦੀ ਤਰ੍ਹਾਂ ਤੁਹਾਡੀ ਸੇਵਾ ਕੀਤੀ ਹੈ। badal ਸਾਹਿਬ ਤੇ ਤਾਂ ਤੁਹਾਡੇ ਮੈਨੂੰ ਲੱਗਦਾ ਵੱਡੇ ਵਡੇਰਿਆਂ ਦੇ ਨਾਲ ਵੀ ਉਹਨਾਂ ਦਾ ਰਿਸ਼ਤਾ ਇਹੋ ਜਿਹਾ ਨਾਤਾ ਤੁਹਾਡੇ ਸਾਡੇ ਪਰਿਵਾਰ ਦੇ ਨਾਲ ਹੈਗਾ। ਤੇ ਮੈਂ ਆਹ ਵੀ ਕਹਿੰਦੀ ਹਾਂ ਕਿ ਮੁੱਖ ਮੰਤਰੀ ਤੋਂ ਬਥੇਰੇ ਹੋਰ ਵੀ, ਉਹ ਦਿੱਲੀ ਕਾਂਗਰਸ ਦੀ ਵੀ ਸਰਕਾਰ ਸੀਗੀ, ਮੁੱਖ ਮੰਤਰੀ ਵੀ ਕੈਪਟਨ ਅਮਰਿੰਦਰ ਸਿੰਘ ਸੀਗੇ, ਉਹਨਾਂ ਦੀ ਘਰਵਾਲੀ ਵੀ ਮੰਤਰੀ ਸੀ, ਲੇਕਿਨ ਪੰਜਾਬ ਵਾਸਤੇ ਜੇ ਕੋਈ ਇੱਟ ਵੀ ਮੰਗ ਕੇ ਲੈ ਕੇ ਆਏ ਜਿਹਦੇ ਨਾਲ ਆਪਾਂ ਕਹੀਏ ਕਿ ਪਟਿਆਲੇ ਦਾ ਭਲਾ ਹੋ ਗਿਆ ਜਾਂ ਪੰਜਾਬੀਆਂ ਦਾ ਭਲਾ ਹੋ ਗਿਆ। ਸੋ ਕਈ ਲੋਕੀ ਬਣਦੇ ਨੇ ਕੁਰਸੀ ਦੀ ਲਾਹਾ ਲੈਣ ਵਾਸਤੇ, ਤੇ badal ਸਾਹਿਬ ਤੋਂ ਆਪਾਂ ਸਿੱਖਿਆ ਕਿ ਕੁਰਸੀ ਵਰਤੋ ਲੋਕਾਂ ਨੂੰ ਉਹਨਾਂ ਦੀ ਤਕਲੀਫਾਂ ਦੂਰ ਕਰਨ ਵਾਸਤੇ ਤੇ ਸੂਬੇ ਦੀ ਤਰੱਕੀ ਕਰਨ ਵਾਸਤੇ। ਫਿਰ ਭਾਵੇਂ ਬਿਜਲੀ ਹੋਏ, ਜੇ ਪੰਜਾਹ ਸਾਲ 'ਚ ਪੈਦਾਵਾਰ ਨਹੀਂ ਹੋਈ ਸੀ ਉਹਨੂੰ ਦੁੱਗਣਾ ਕਰਤਾ। ਅੱਜ ਚਾਰੋਂ ਚੁਫੇਰੇ ਤੁਸੀਂ ਦੇਖੋ ਜਿਹੋ ਜਿਹਾ ਸੜਕਾਂ ਦਾ ਜਾਲ, ਪੁਲਾਂ ਦਾ ਜਾਲ, ਓਵਰ ਬ੍ਰਿਜ, ਅੰਡਰ ਬ੍ਰਿਜ, ਜਿੱਥੇ ਇੱਕ ਸਿੱਧੀ ਟ੍ਰੇਨ ਨਹੀਂ ਚੱਲਦੀ ਸੀ ਦਿੱਲੀ ਨੂੰ, ਉੱਥੇ ਸ਼ਤਾਬਦੀ ਚਲਾਈ ਤਾਂ ਹੁਣ ਹਵਾਈ ਜਹਾਜ਼ ਚਲਾਤਾ। ਕਿੰਨੇ ਸੌਖੇ ਤੁਸੀਂ ਹੋ ਗਏ, ਦੋ ਹਜ਼ਾਰ ਦੀ ਟਿਕਟ ਤੇ ਘੰਟੇ ਭਰ 'ਚ ਪਹੁੰਚ ਜਾਂਦੇ ਹੋ, ਕਿੱਥੇ ਸੜਕਾਂ 'ਤੇ ਧੱਕੇ ਖਾਂਦੇ ਫਿਰਦੇ ਸੀ। ਸੋ ਹਰ ਪੱਖੋਂ ਇਸ ਇਲਾਕੇ ਦੀ ਤਰੱਕੀ ਸਾਡਾ ਸੁਪਨਾ ਹੈ।
ਇਸ ਇਲਾਕੇ ਦੀ ਤਰੱਕੀ ਹੋਏਗੀ, ਤੁਹਾਡੀ ਤਰ੍ਹਾਂ ਤੁਹਾਡੇ ਵਿੱਚ ਰਹਿੰਦੇ ਹਾਂ, ਸੋ ਤੁਹਾਡੀ ਵੀ ਤਰੱਕੀ ਹੋਊਗੀ। ਮੈਂ ਇਸ ਚੀਜ਼ ਨੂੰ ਮਹਿਸੂਸ ਕਰਦੀ ਹਾਂ, ਮੇਰੀਆਂ ਭੈਣਾਂ ਮੈਨੂੰ ਦੱਸ ਰਹੇ ਸੀ ਕਿ ਸੀਵਰ ਤੋਂ ਤੁਸੀਂ ਬਹੁਤ ਔਖੇ ਹੋ। ਅਸੀਂ ਵੀ ਪੰਜ ਛੇ ਕਰੋੜ ਰੁਪਏ ਲਾਏ, ਕੋਸ਼ਿਸ਼ ਪੂਰੀ ਕੀਤੀ ਸੀ, ਤੇ ਇਹ ਵੀ ਤੁਹਾਨੂੰ ਵਿਸ਼ਵਾਸ ਦਿਲਾਉਂਦੇ ਹਾਂ ਕਿ ਇਹਦਾ ਹੱਲ ਵੀ ਅਸੀਂ ਹੀ ਕੱਢਾਂਗੇ, ਹੋਰ ਪਾਰਟੀ ਤੋਂ ਤੁਸੀਂ ਆਸ ਨਾ ਰੱਖੋ। ਭਾਵੇਂ ਤੁਹਾਡੇ ਸੀਵਰ ਦਾ ਹੱਲ ਹੈ, ਭਾਵੇਂ ਬੇਰੋਜ਼ਗਾਰੀ ਦਾ ਹੱਲ ਹੈ, ਭਾਵੇਂ ਤੁਹਾਡੀ ਮੰਡੀ ਦੀ ਤਰੱਕੀ ਆ। ਮੇਰੀਆਂ ਭੈਣਾਂ ਜਿਵੇਂ ਕਹਿੰਦੇ ਬੀਬੀਆਂ ਵਾਸਤੇ ਕੋਈ ਓਪਨ ਜਿਮ ਹੋਏ, ਪਾਰਕ ਹੋਏ, ਤੁਹਾਡੇ ਵਿੱਚ ਰਹਿੰਦੇ ਆ, ਤੁਹਾਡੇ ਮਸਲੇ ਹੱਲ। ਪੰਜਾਬ ਅੱਜ ਤਕੜੀ ਦੀ ਸਰਕਾਰ ਦਾ ਇੰਤਜ਼ਾਰ ਕਰ ਰਿਹਾ ਹੈ ਕਿ ਸਾਰਾ ਕੰਮ ਜਿੱਥੇ ਰੁਕ ਗਿਆ ਸੀ, ਆਓ ਇੱਕ ਵਾਰ ਫਿਰ ਉਸ ਤਕੜੀ ਨੂੰ ਲੈ ਕੇ ਆਈਏ ਜਿਹੜੀ ਤੁਹਾਡੀ ਆਪਣੀ ਖੇਤਰੀ ਪਾਰਟੀ ਹੈ। ਦਿੱਲੀ ਦੀ ਪਾਰਟੀਆਂ ਦਿੱਲੀ 'ਚ ਬਹੁਤ ਕੁਝ ਕਰ ਸਕਦੇ ਆ, ਲੇਕਿਨ ਇਹਨਾਂ ਏਜੰਡਾ ਵਿੱਚ ਪੰਜਾਬ ਨਹੀਂ ਹੈਗਾ। ਪੰਜਾਬ ਦੀ ਕਰਨੀ ਹੈ ਤਾਂ ਮੈਂ ਜ਼ਰੂਰ ਤੁਹਾਨੂੰ ਬੇਨਤੀ ਕਰਦੀ ਹਾਂ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਧਰਮ ਤੋਂ ਉੱਪਰ ਉੱਠ ਕੇ, ਧੜੇਬੰਦੀ ਤੋਂ ਉੱਪਰ ਉੱਠ ਕੇ ਆਪਾਂ ਆਪਣੀ ਖੇਤਰੀ ਪਾਰਟੀ ਨੂੰ ਜੇ ਮਜ਼ਬੂਤ ਕਰਾਂਗੇ ਤਾਂ ਹੀ ਸਾਡਾ ਪੰਜਾਬ ਤਰੱਕੀ ਕਰੂਗਾ ਤੇ ਪੰਜਾਬ ਦੇ ਵਸਨੀਕ ਹੋਣ ਦੇ ਨਾਤੇ ਤਾਂ ਹੀ ਤੁਹਾਡੀ ਤਰੱਕੀ ਤੇ ਤੁਹਾਡਾ ਵਿਕਾਸ ਹੋਊਗਾ। ਸੋ ਮੈਂ ਸਾਰੀ ਭੈਣਾਂ ਤੋਂ ਵੀ ਆਸ ਕਰਦੀ ਹਾਂ, ਆਪਣੇ ਵੀਰਾਂ ਤੋਂ ਵੀ ਆਸ ਕਰਦੀ ਹਾਂ ਕਿ ਵੱਧ ਚੜ੍ਹ ਕੇ ਤੁਸੀਂ ਤਕੜੀ ਨੂੰ ਵੋਟ ਪਾ ਕੇ ਕਾਮਯਾਬੀ ਬਖਸ਼ੋਗੇ। ਤੁਹਾਡੇ ਸਾਰਿਆਂ ਦਾ ਇੱਥੇ ਆਉਣ ਵਾਸਤੇ ਬਹੁਤ ਬਹੁਤ ਧੰਨਵਾਦ।